ਕਿਸੇ ਪਾਸੇ ਇਨਸਾਫ ਮਿਲਣਾ ਹੀ ਨਹੀਂ, ਕੋਈ ਬੰਦਾ ਅੱਕ ਕੇ ਕਰੂ ਕੀ ਫਿਰ? ਜਾਂ ਤਾਂ ਮਰੂਗਾ ਜਾਂ ਮਾਰੂਗਾ ਕਿਸੇ ਨੂੰ, ਜਦੋਂ ਤੁਸੀਂ ਨਹੀਂ ਕੁਝ ਕਰਨਾ। ਤਾਂ ਇਹ ਚੀਜ਼ਾਂ amritpal ਕਿੱਥੋਂ ਨਿਕਲ ਕੇ ਆਈਆਂ? amritpal, ਕਿਉਂਕਿ amritpal ਨੂੰ ਦਿਖਦਾ ਪਿਆ ਵੀ ਕਿੰਨਾ ਯਾਰ ਉਹ ਪਿੱਟ ਪਿੱਟ ਮਰ ਗਿਆ। ਉਹ ਕੁੜੀ ਨੇ ਗੰਦ ਪਾਇਆ ਸੀਗਾ, ਪ੍ਰੋਡਿਊਸਰ ਗੰਦ ਪਾਈ ਜਾਂਦਾ ਸੀ, ਪ੍ਰਸ਼ਾਸਨ ਕਹਿੰਦਾ ਜੀ ਤੁਸੀਂ ਨਾ ਦੇਖੋ। ਉਹ ਇੱਕ ਭਈਆ ਗਾਤਰਾ ਪਾ ਲਿਆ ਉਹਨੇ, ਬਾਣਾ ਪਾ ਲਿਆ ਉਹਨੇ, ਦੋ ਗੱਲਾਂ ਕੀ ਕਰ ਲਈਆਂ, ਗੁਰੂ ਵਾਲਾ ਬਣੀਏ ਫਲਾਨਾ ਜੇ ਉਹ, ਸਾਡੇ ਲੋਕਾਂ ਨੇ ਸਿਰਾਂ ਤੇ ਚੱਕ ਲਿਆ ਉਹਨੂੰ ਬੇਵਕੂਫ ਨੂੰ। ਉਹ ਕੀਰਤਨ ਦੇ ਮਰਿਆਦਾ ਦਾ ਜਲੂਸ ਕੱਢ ਰਿਹਾ ਤੇ ਸਾਡੇ ਲੋਕਾਂ ਨੇ ਤਾਂ ਐਂ ਚੱਕ ਲਿਆ ਵੀ ਪਤਾ ਨਹੀਂ ਉਹਨੇ ਕਿੱਡੀ ਕੁ ਗੱਲ ਕਰਤੀ। ਉਹ ਆਹ ਗੱਲ ਤਾਂ ਸਾਡੇ ਕੀਰਤਨੀ ਜੱਥੇ, ਢਾਡੀ ਜੱਥੇ ਸਦੀਆਂ ਤੋਂ ਕਹਿੰਦੇ ਆਉਂਦੇ ਆ, ਤੇ ਤੁਸੀਂ ਇੰਨੀ ਇੰਨੇ ਕੁ ਸ਼ਬਦ ਨੂੰ ਚੱਕ ਕੇ ਉਹਨੇ ਉਹਨੇ ਉਹਦੀ ਰੀਲਾਂ ਵੀ ਕੱਢਤੀ, ਉਹਨੇ ਕੈਸਟਾਂ ਵੀ ਬਣਾਤੀ, ਉਹਦੀ ਕਮਾਈ ਵੀ ਉਹਨੂੰ ਮੋਟੀ ਕਰਨ ਲੱਗੀ। ਭਾਵੇਂ ਕੋਈ ਜ਼ਿਮੀਂਦਾਰ ਰੱਖੇ, ਭਾਵੇਂ ਕੋਈ ਕੰਮ ਤੇ ਰੱਖੇ, ਭਾਵੇਂ ਕੋਈ ਉਹਨੂੰ ਕਿਰਾਏ ਤੇ ਮਕਾਨ ਦੇਵੇ, ਉਹਦੀ ਪੁਲਿਸ ਵੈਰੀਫਿਕੇਸ਼ਨ ਹੋਵੇ ਵੀ ਇਹਦੀ ਬੈਕਗ੍ਰਾਉਂਡ ਕੀ ਸੀਗਾ। ਟੀਚਰ ਨੇ ਫੋਨ ਕਰਕੇ ਬੁਲਾਇਆ ਮੈਨੂੰ, ਕਹਿੰਦੀ ਵੀਰ ਜੀ ਗੱਲ ਸੁਣ ਕੇ ਜਾਇਓ। ਮੈਂ ਗਿਆ ਤੇ ਮੈਨੂੰ ਕਹਿੰਦੀ ਵੀਰ ਜੀ ਸਾਨੂੰ ਦੁੱਖ ਇਸ ਗੱਲ ਦਾ ਆਉਂਦਾ ਵਾ ਕਿ ਇਸ ਪ੍ਰਾਇਮਰੀ ਸਕੂਲ ਵਿੱਚ ਤਿੰਨ ਸੌ ਦੇ ਲਗਭਗ ਬੱਚਾ ਤੇ ਦੋ ਸੌ ਸੱਤਰ ਤੋਂ ਉੱਪਰ ਭਈਆਂ ਦੇ ਜਵਾਕ ਆ, ਸਾਡੇ ਜਵਾਕ ਕਿੱਥੇ ਗਏ?
ਸਿਰਫ ਵੀਹ ਤੀਹ ਮੁੰਡੇ
ਬਿਲਕੁਲ ਹੁਣ ਸਾਡੇ ਅਸੀਂ punjab ਲਈ ਕੁਰਬਾਨੀਆਂ ਕੀਤੀਆਂ ਯਾਰ, ਸਾਡੇ ਸਾਡੇ ਪੁਰਖਿਆਂ ਨੇ ਕੀਤੀਆਂ, ਅਸੀਂ ਇੱਥੋਂ ਦੇ ਜੰਮ ਪਲ ਆ, ਸਾਡੇ ਲੋਕ ਉਹ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹਰੇਕ ਚੀਜ਼ ਹੀ ਹੋਣੀ ਚਾਹੀਦੀ ਹੈ। ਤਾਂ ਏਵਲ ਸਾਈਕਲ ਸਾਡੇ ਪੰਜਾਬੀਆਂ ਦੇ ਮੁੰਡਿਆਂ ਦੇ ਸਿਰ ਤੇ ਸੁਪਰਵਾਈਜ਼ਰ ਭਈਆ ਸੀ। ਅਸੀਂ ਉਹਦੇ ਥੱਲੇ ਘੱਟੋ ਘੱਟ ਸੱਤਰ ਤੋਂ ਅੱਸੀ ਮੁੰਡੇ ਕੰਮ ਕਰਦੇ ਸੀ ਇੱਕ ਭਈਏ ਦੇ ਥੱਲੇ। ਅਸੀਂ ਕਹਿੰਦੇ ਤੁਸੀਂ ਜੰਮ ਜੰਮ ਭਈਏ ਰੱਖੋ, ਪਰ ਉਹਦੇ ਬੈਕਗ੍ਰਾਉਂਡ ਵੈਰੀਫਿਕੇਸ਼ਨ ਕਰਾਓ, ਕਿਉਂਕਿ ਆਹ ਭਈਆ ਹੁਣ ਜਿਹੜਾ ਇਹ ਜਿਹਨੇ ਆਹ ਕਾਂਡ ਕੀਤਾ ਸਾਰਾ, ਇਹ ਰੇਪ ਦੇ ਕੇਸ ਚੋਂ ਛੁੱਟ ਕੇ ਆਇਆ ਯੂਪੀ ਚੋਂ, ਤੇ ਇਹਦੀ ਪੁਲਿਸ ਵੈਰੀਫਿਕੇਸ਼ਨ ਪਹਿਲਾਂ ਹੀ ਹੋਈ ਹੁੰਦੀ, ਕੋਈ ਕਿਸੇ ਨੇ ਬੰਦੇ ਨੇ ਕੰਮ ਤੇ ਨਹੀਂ ਰੱਖਣਾ ਸੀ ਇਹਨੂੰ, ਆਪੇ ਵਾਪਸ ਮੁੜ ਜਾਂਦਾ। ਸਾਡੇ ਤਾਂ ਦਿਮਾਗਾਂ 'ਚ ਇੱਕ ਗੱਲ ਪਾਤੀ, ਹਮ ਦੋ ਹਮਾਰੇ ਦੋ। ਇਹਨਾਂ ਦੇ ਅੱਠ ਅੱਠ ਨੌ ਦਸ ਦਸ ਨਿਆਣੇ ਆ, ਉਹਨਾਂ ਦੀਆਂ ਵੋਟਾਂ ਵੀ ਬਣਨੀਆਂ ਕੱਲ ਕੱਲਾਂ ਨੂੰ, ਠੀਕ ਆ। ਰੋਪੜ ਨੇੜੇ ਘਟਨਾ ਦੇਖ ਹੀ ਲਈ, ਭਈਆਂ ਦਾ ਸਰਪੰਚ ਆ, ਉਹਦੇ ਮੁੰਡੇ ਨੇ ਸ਼ਰੇਆਮ ਗਾਲਾਂ ਕੱਢੀਆਂ ਤਿੰਨ ਚਾਰ ਜਣਿਆਂ ਨੇ ਇਕੱਠਿਆਂ ਹੋ ਕੇ। ਉਹ ਕਹਿੰਦੇ ਕੀ ਕਰੋਗੇ, ਪੰਚਾਇਤ ਹੀ ਕਰੋਗੇ, ਪੰਚਾਇਤ ਸਾਡੀ ਆ, ਹਾਂ ਬੱਚੋ ਪੰਜਾਬੀ ਹਿੱਕ 'ਚ ਤੇ ਮਰ ਗਏ ਸਾਡੇ ਪੰਜਾਬੀ, ਹਜੇ ਵੀ ਅਸੀਂ ਏਕਾ ਨਹੀਂ ਕਰ ਰਹੇ।
ਇਹ ਇੱਕ ਇੱਕ
ਤੇ ਸਾਡੇ ਪੰਜਾਬੀ ਮੁੰਡਿਆਂ ਨੂੰ ਤੁਸੀਂ ਐਨਕਾਊਂਟਰ ਕਰੀ ਜਾਂਦੇ ਹੋ ਯਾਰ, ਜਿਹਨੇ ਜਿਹਨੇ ਬੱਚੇ ਨਾਲ ਕੁਛ ਟੱਚ ਵੀ ਨਹੀਂ ਕੀਤਾ, ਬੱਚਾ ਵੀ ਸਹੀ ਸਲਾਮਤ ਮਿਲ ਗਿਆ, ਰੋਟੀ ਪਾਣੀ ਵੀ। ਦੂਜੇ ਪਾਸੇ ਤੁਸੀਂ ਆ ਭਈਆ ਇੰਨੀ ਹੈਵਾਨੀਅਤ ਕਰ ਜਾਂਦਾ ਤੇ ਉਹਨੂੰ ਤੁਸੀਂ ਦਿਖਾਉਂਦੇ ਤੱਕ ਵੀ ਨਹੀਂ।
ਬਾਈ ਇੱਕ ਗੱਲ ਹੁਣ
ਸਾਡੇ ਮੁੰਡੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾਉਂਦੇ ਆ।
ਲਾਉਂਦੇ ਆ,
ਨੰਬਰ ਦੋ, ਪਾਸਪੋਰਟ ਬਣਨ ਵੇਲੇ ਉਹਦੀ ਵੈਰੀਫਿਕੇਸ਼ਨ ਹੁੰਦੀ ਆ ਕਿ ਇਹਦੇ ਤੇ ਕੋਈ ਕੇਸ ਤਾਂ ਨਹੀਂਗਾ। ਜਿੰਨਾ ਚਿਰ ਕੇਸ ਹੁੰਦਾ ਓਨਾ ਚਿਰ ਪਾਸਪੋਰਟ ਨਹੀਂ ਬਣਦਾ। ਭਈਆ ਚੜਦਾ ਉੱਥੋਂ ਟ੍ਰੇਨ 'ਚ, ਪਤਾ ਨਹੀਂ ਟਿਕਟ ਲੈਂਦਾ ਕਿ ਨਹੀਂ ਲੈਂਦਾ, ਫਲੱਸ਼ ਦੇ ਵਿੱਚ ਬਹਿ ਕੇ ਆ ਜਾਂਦਾ, ਇੱਥੇ ਆ ਕੇ ਚਾਰਾਂ ਸਾਲਾਂ ਨੂੰ ਮਕਾਨ ਪਾ ਕੇ ਬਹਿ ਜਾਂਦਾ। ਇਹਨਾਂ ਦਾ ਕੰਪੈਰੀਜ਼ਨ ਸਾਡੇ ਉਹਨਾਂ ਐਨ ਆਰ I ਭਰਾਵਾਂ ਨਾਲ ਕਦੇ ਵੀ ਨਹੀਂ ਹੋ ਸਕਦਾ। ਇਹ ਤਾਂ ਬੱਚਾ ਹੀ ਪੰਜ ਸਾਲ ਦਾ ਸੀ ਯਾਰ, ਜਿਹਨੂੰ ਤੁਤਲਾ ਬੋਲਦਾ ਸੀ ਉਹ, ਜਿਹਨੂੰ ਬੋਲਣਾ ਵੀ ਨਹੀਂ ਆਉਂਦਾ ਸੀ, ਉਹਨੇ ਆ ਕੇ ਕਿਤੇ ਜੇ ਜਿਉਂਦਾ ਰਹੇ ਇਹਨਾਂ ਤੋਂ, ਉਹ ਤੋਂ ਦੱਸ ਵੀ ਨਹੀਂ ਹੋਣਾ ਸੀਗਾ ਕਿ ਮੇਰੇ ਨਾਲ ਕੀ ਹੋਇਆ।
ਬੋਲਣਾ ਵੀ ਨਹੀਂ
ਉਹ ਉਹ ਇੰਨੇ ਛੋਟੇ ਬੱਚੇ ਦੇ ਲਈ ਅਸੀਂ ਯਾਰ ਲਹਿਰ ਨਹੀਂ ਖੜੀ ਕਰ ਸਕਦੇ, ਅਸੀਂ ਇੰਨੇ ਹੀ ਮਰ ਗਏ। ਸਾਨੂੰ ਦੱਸੋ ਯਾਰ ਮੀਡੀਆ ਵਾਲਿਆਂ ਨੂੰ ਕਿੱਥੇ ਤੁਸੀਂ ਆਉਣਾ, ਅਸੀਂ ਆਵਾਂਗੇ। ਇੰਨੀ ਦਰਿੰਦਗੀ ਦੇ ਨਾਲ ਕਿਸੇ ਬੱਚੇ ਨੂੰ ਮਾਰਨਾ ਤੇ ਉਹ ਪਰਿਵਾਰ ਕੀ ਕਰੂਗਾ? ਇਨਸਾਫ ਅੱਜ ਤੱਕ ਦਿਲਰੋਜ਼ ਦਾ ਤੁਸੀਂ ਦੇਖ ਲਓ ਕੀ ਮਿਲਿਆ, ਫਾਂਸੀ ਸੁਣਾਤੀ ਹਾਈ ਉਹਨੇ, ਲੋਅਰ ਕੋਰਟ ਨੇ, ਸੈਸ਼ਨ ਕੋਰਟ ਨੇ, ਉਹ ਉੱਪਰ ਚਲੇ ਜਾਣਗੇ ਹਾਈ ਕੋਰਟ 'ਚ, ਉਹ ਹਾਈ ਕੋਰਟ ਸਟੇ ਕਰ ਦੂ ਉਸੇ ਹੁਕਮ ਨੂੰ, ਉਹ ਸੁਪਰੀਮ ਕੋਰਟ ਚਲੇ ਜਾਣਗੇ। ਉਹ ਦੋ ਤਿੰਨ ਸਾਲ ਚਾਰ ਸਾਲ ਪਹਿਲਾਂ ਲੱਗ ਗਏ, ਤਿੰਨ ਸਾਲ, ਉਹ ਪੰਜ ਸੱਤ ਸਾਲ ਦਸ ਸਾਲ ਏਦਾਂ ਲਟਕਦਾ ਰਹੂਗਾ ਕੇਸ, ਜਾਨੂੰ ਉਹ ਬੁੜੀ ਮਰ ਮੁਰ ਜਾਊਗੀ।
ਉਹੀ ਹਾਲ ਇੱਥੇ। ਦੁੱਖ ਤਾਂ ਇਹੀ ਲੱਗਦਾ ਨਾ ਕਿ ਜਦੋਂ ਹੁਣ ਪਤਾ ਵਾ ਕਿ ਇਸ ਬੰਦੇ ਨੇ ਕੀਤਾ ਵਾ, ਸਾਰਾ ਕੁਝ ਸਾਹਮਣੇ ਆ, ਸੀਸੀਟੀਵੀ ਕੈਮਰੇ ਸਾਹਮਣੇ ਆ, ਫਿਰ ਕਾਹਦੀ ਉਡੀਕ ਆ? ਮੈਨੂੰ ਜਿੱਥੇ ਤੱਕ ਲੱਗਦਾ ਕਿ ਇਸ ਕੇਸ ਦੇ ਵਿੱਚ ਘੱਟੋ ਘੱਟ ਮਹੀਨੇ ਦੇ ਵਿੱਚ ਵਿੱਚ ਸਜ਼ਾ ਹੋਣੀ ਚਾਹੀਦੀ ਆ, ਜੇਕਰ ਸੱਚੀ ਉਸ ਪਰਿਵਾਰ ਨੂੰ ਇਨਸਾਫ ਦੇਣਾ। ਨਹੀਂ ਤਾਂ ਫਿਰ
ਤਿੰਨ ਮਹੀਨੇ ਦਾ ਰਿਮਾਂਡ ਦਾ ਹੀ ਟਾਈਮ ਹੁੰਦਾ ਪੁਲਿਸ ਦਾ, ਨੱਬੇ ਦਿਨ।
ਹਾਂ, ਤੁਸੀਂ ਇਹ ਦੇਖ ਲਓ ਵੀ ਫਿਰ ਨਹੀਂ ਤਾਂ ਕਹਿੰਦੇ ਆ ਨਾ ਵੀ ਜਦੋਂ ਕਿਸੇ ਪਾਸੇ ਇਨਸਾਫ ਮਿਲਣਾ ਹੀ ਨਹੀਂ, ਕੋਈ ਬੰਦਾ ਅੱਕ ਕੇ ਕਰੂ ਕੀ ਫਿਰ? ਜਾਂ ਤਾਂ ਮਰੂਗਾ ਜਾਂ ਮਾਰੂਗਾ ਕਿਸੇ ਨੂੰ, ਜਦੋਂ ਤੁਸੀਂ ਨਹੀਂ ਕੁਝ ਕਰਨਾ। ਤਾਂ ਇਹ ਚੀਜ਼ਾਂ amritpal ਕਿੱਥੋਂ ਨਿਕਲ ਕੇ ਆਈਆਂ amritpal? ਕਿਉਂਕਿ amritpal ਨੂੰ ਦਿਖਦਾ ਪਿਆ ਵੀ ਕਿੰਨਾ ਯਾਰ ਉਹ ਪਿੱਟ ਪਿੱਟ ਮਰ ਗਿਆ, ਉਹ ਕੁੜੀ ਨੇ ਗੰਦ ਪਾਇਆ ਸੀਗਾ, ਪ੍ਰੋਡਿਊਸਰ ਗੰਦ ਪਾਈ ਜਾਂਦਾ ਸੀ, ਪ੍ਰਸ਼ਾਸਨ ਕਹਿੰਦਾ ਜੀ ਤੁਸੀਂ ਨਾ ਦੇਖੋ। ਜਦੋਂ ਹੁਣ ਬੱਚੇ ਸਾਡੇ ਮੋਬਾਈਲ ਲਈ ਬੈਠੇ ਨੇ ਯਾਰ, ਉਹ YouTube ਤੇ ਕੁਛ ਕੁ ਕੰਮ ਕਰ ਰਹੇ ਨੇ ਸਕੂਲ ਦਾ, ਮੂਹਰੇ ਆ ਜਾਂਦਾ ਨਹੀਂ ਫਿਰ ਅਮਰ ਉਹਨਾਂ ਨੂੰ ਉਹਨੂੰ ਜਿਹੜੇ ਬੰਦੇ ਐ ਸਵਾਲ ਚੱਕਦੇ ਨੇ ਕਿ ਤੁਸੀਂ ਵੱਜੋ ਹਿੱਕ 'ਚ ਆਓ ਨਾ ਜਾਓ, ਪਤਾ ਲੱਗੇ ਵੀ ਛੋਟਾ ਵੱਡਾ ਕੀ ਹੁੰਦਾ।
ਪਰ ਲੋਕ ਫਿਰ ਵੀ ਕਹਿ ਦਿੰਦੇ ਆ,
ਤੁਸੀਂ ਛੋਟੇ ਦੇ ਹੱਕ 'ਚ ਵੀ ਨਹੀਂ ਵੱਜਦੇ। ਉਹ ਕਿਸੇ ਦੀ ਤਾਂ ਜਵਾਬਦੇਹੀ ਹੈਗੀ ਆ, ਉਹ ਤਾਂ ਲੈਂਦਾ ਨਾ ਜਦ ਸਵਾਲਾਂ ਦਾ ਜਵਾਬ ਵੀ ਹਾਂ ਵੀ ਦੱਸ ਆਹ ਕਿਉਂ ਕੀਤਾ। ਜਿਹੜੇ ਆ ਗੱਲਾਂ ਕਰਨ ਵਾਲੇ ਨੇ ਗਗਨ ਜੀ, ਫੇਸਬੁੱਕੀ ਵਿਦਵਾਨ ਕਹਿੰਦੇ ਹੁੰਦੇ ਨੇ, ਤੁਸੀਂ ਪਿਛਲੇ ਦਿਨਾਂ ਦੇ ਦੌਰਾਨ ਆਪਣੇ ਚੈਨਲ ਤੇ ਦੇਖਿਆ ਨਾ, ਉਹ ਇੱਕ ਭਈਆ ਗਾਤਰਾ ਪਾ ਲਿਆ ਉਹਨੇ, ਬਾਣਾ ਪਾ ਲਿਆ ਉਹਨੇ, ਦੋ ਗੱਲਾਂ ਕੀ ਕਰ ਲਈਆਂ, ਗੁਰੂ ਵਾਲਾ ਬਣੀਏ ਫਲਾਨਾ ਜੇ ਉਹ, ਸਾਡੇ ਲੋਕਾਂ ਨੇ ਸਿਰਾਂ ਤੇ ਚੱਕ ਲਿਆ ਉਹਨੂੰ ਬੇਵਕੂਫ ਨੂੰ। ਉਹ ਕੀਰਤਨ ਦੇ ਮਰਿਆਦਾ ਦਾ ਜਲੂਸ ਕੱਢ ਰਿਹਾ ਤੇ ਸਾਡੇ ਲੋਕਾਂ ਨੇ ਤਾਂ ਐਂ ਚੱਕ ਲਿਆ ਵੀ ਪਤਾ ਨਹੀਂ ਉਹਨੇ ਕਿੱਡੀ ਕੁ ਗੱਲ ਕਹਿਤੀ। ਆਹ ਗੱਲ ਤਾਂ ਸਾਡੇ ਕੀਰਤਨੀ ਜੱਥੇ, ਢਾਡੀ ਜੱਥੇ ਸਦੀਆਂ ਤੋਂ ਕਹਿੰਦੇ ਆਉਂਦੇ ਆ, ਤੇ ਤੁਸੀਂ ਇੰਨੀ ਇੰਨੇ ਕੁ ਸ਼ਬਦ ਨੂੰ ਚੱਕ ਕੇ ਉਹਨੇ ਉਹਨੇ ਉਹਦੀ ਰੀਲਾਂ ਵੀ ਕੱਢਤੀਆਂ, ਉਹਦੀਆਂ ਕੈਸਟਾਂ ਵੀ ਬਣਾਤੀਆਂ, ਉਹਦੀ ਕਮਾਈ ਵੀ ਉਹਨੂੰ ਮੋਟੀ ਕਰਨ ਲੱਗੀ ਤੇ ਦਸ ਹਜ਼ਾਰ ਰੁਪਈਆ ਵੀ ਮੰਗਣ ਲੱਗ ਗਿਆ ਇੰਟਰਵਿਊ ਦਾ ਸਾਡੇ ਤੋਂ ਵੀ ਹਾਂ ਵੀ ਭਾਈ ਦਸ ਹਜ਼ਾਰ ਲਊਂਗਾ। ਇਹੋ ਜਿਹੇ ਲੋਕਾਂ ਨੂੰ punjab ਦੇ ਨਾਲ ਕੀ ਮਤਲਬ ਆ? ਸੋ ਇਹ ਗਗਨ ਜੀ ਬੜਾ ਗੰਭੀਰ ਵਿਸ਼ਾ ਵਾ। ਜਿਹੜੇ ਲੋਕ ਵਿਦਵਾਨ ਬਣਦੇ ਆ, ਇਹਨਾਂ ਨੇ ਹਟਣਾ ਨਹੀਂ ਹੈਗਾ, ਇਹਨਾਂ ਨੇ ਬਣੀ ਜਾਣਾ। ਪਹਿਲੀ ਗੱਲ ਤਾਂ ਉਹਦੀ ਜਿਵੇਂ ਆਪਣੇ ਪਾਸਪੋਰਟ ਬਣਨ ਵੇਲੇ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਪਹਿਲਾਂ ਉਹਦੀ punjab ਦੇ ਵਿੱਚ ਇੱਥੇ ਆਉਣ ਲੱਗੇ ਜਾਂ ਜਿਹੜੀ ਫੈਕਟਰੀ ਜਾਂ ਕਿਤੇ ਕੰਮ ਕਰਦਾ, ਉਹ ਪਹਿਲਾਂ ਉਹਦੀ ਉਹਦੀ ਵੈਰੀਫਿਕੇਸ਼ਨ ਕਰਾਵੇ ਪੁਲਿਸ ਤੇ, ਭਾਵੇਂ ਕੋਈ ਜੌਬ ਤੇ ਰੱਖੇ, ਭਾਵੇਂ ਕੋਈ ਜ਼ਿਮੀਂਦਾਰ ਰੱਖੇ, ਭਾਵੇਂ ਕੋਈ ਕੰਮ ਤੇ ਰੱਖੇ, ਭਾਵੇਂ ਕੋਈ ਉਹਨੂੰ ਕਿਰਾਏ ਤੇ ਮਕਾਨ ਦੇਵੇ, ਉਹਦੀ ਪੁਲਿਸ ਵੈਰੀਫਿਕੇਸ਼ਨ ਹੋਵੇ ਵੀ ਇਹਦੀ ਬੈਕਗ੍ਰਾਉਂਡ ਕੀ ਸੀਗਾ।
ਭਾਵੇਂ ਕੋਈ ਕਿਰਾਏਦਾਰ ਰੱਖੇ ਉਹਨੂੰ, ਭਾਵੇਂ ਕੋਈ ਫੈਕਟਰੀ 'ਚ ਰੱਖੇ, ਭਾਵੇਂ ਕੋਈ ਜ਼ਿਮੀਂਦਾਰ ਰੱਖੇ।
ਹੁਣ ਕਾਰਨ ਕੀ ਮੈਂ ਕਹਿ ਰਿਹਾ, ਕਿਉਂ ਇਹ ਗੱਲ ਪਿੱਟ ਰਿਹਾ? ਜਿੰਨੇ ਯੂਪੀ ਦੇ ਵਿੱਚ ਭਈਏ ਹਥਿਆਰ ਨਜਾਇਜ਼ ਬਣਾਉਂਦੇ ਸੀ, ਉਹ ਜਦੋਂ ਹੁਣ ਜੋਗੀ ਨੇ ਡੰਡਾ ਦਿੱਤਾ, ਸਾਰੇ punjab ਚ ਆ ਗਏ ਤੇ ਉਹ punjab ਚ ਆ ਕੇ ਵੀ ਉਹੀ ਕੁਛ ਕਰ ਰਹੇ ਨੇ, ਨਾ ਕਿ ਕੋਈ ਦਿਹਾੜੀ ਦੱਪਾ ਕਰ ਰਹੇ ਨੇ, ਕ੍ਰਾਈਮ ਕਰ ਰਹੇ ਨੇ। ਪਿੱਛੇ ਜੇ ਅਸੀਂ ਗਿਆਸਪੁਰੇ ਵਾਲੀ ਸਾਈਡ
ਦੂਜਾ ਇਹਨਾਂ ਦੀਆਂ ਜਿਹੜੀਆਂ ਫ੍ਰੀ ਜਿਹੜੀਆਂ ਸਰਕਾਰ ਵੱਲੋਂ ਮਿਲਦੀਆਂ ਫੈਸਿਲਿਟੀ, ਉਹ ਬੰਦ ਹੋਣੀ ਚਾਹੀਦੀ।
ਫੈਸਿਲਿਟੀਆਂ ਬਿਲਕੁਲ ਬੰਦ, ਬਿਲਕੁਲ ਬੰਦ। ਮੈਨੂੰ ਇੱਕ ਪਿੰਡ ਦੀ ਟੀਚਰ ਨੇ ਫੋਨ ਕਰਕੇ ਬੁਲਾਇਆ, ਮੈਨੂੰ ਕਹਿੰਦੀ ਵੀਰ ਜੀ ਗੱਲ ਸੁਣ ਕੇ ਜਾਇਓ। ਮੈਂ ਗਿਆ ਤੇ ਮੈਨੂੰ ਕਹਿੰਦੀ ਵੀਰ ਜੀ ਸਾਨੂੰ ਦੁੱਖ ਇਸ ਗੱਲ ਦਾ ਆਉਂਦਾ ਵਾ ਕਿ ਇਸ ਪ੍ਰਾਇਮਰੀ ਸਕੂਲ ਵਿੱਚ ਤਿੰਨ ਸੌ ਦੇ ਲਗਭਗ ਬੱਚਾ ਤੇ ਦੋ ਸੌ ਸੱਤਰ ਤੋਂ ਉੱਪਰ ਭਈਆਂ ਦੇ ਜਵਾਕ ਆ, ਸਾਡੇ ਜਵਾਕ ਕਿੱਥੇ ਗਏ?
ਸਿਰਫ ਵੀਹ ਦੀ ਪੰਜਾਬੀ।
ਕਿੱਧਰ ਚਲੇ ਗਏ? ਕਹਿੰਦੀ ਸਾਡੇ ਜਵਾਕ, ਅਸੀਂ ਸੱਤਰ ਸੱਤਰ ਹਜ਼ਾਰ ਰੁਪਇਆ ਲੱਖ ਲੱਖ ਤਨਖਾਹ ਲੈਂਦੇ ਆ, ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ ਨਹੀਂ ਕਿਤੇ। ਉਹ ਪਹਿਲਾਂ ਵਾਲੀਆਂ ਧਾਰਨਾਵਾਂ ਬਣੀਆਂ ਹੋਈਆਂ, ਸਰਕਾਰੀ ਸਕੂਲਾਂ 'ਚ ਕੁਝ ਹੁੰਦਾ ਨਹੀਂ ਹੈਗਾ। ਅਸੀਂ ਤਾਂ ਆਪ ਸਪੇਸ ਛੱਡਤੀ ਗਗਨ। ਇਹ ਕੁਦਰਤ ਦਾ ਨਿਯਮ ਆ, ਜਿੱਥੇ ਤੁਸੀਂ ਸਪੇਸ ਛੱਡੋਗੇ ਉਹ ਕੁਦਰਤ ਭਰੂਗੀ। ਇਹ ਨਿਯਮ ਸਾਰੀਆਂ ਚੀਜ਼ਾਂ ਤੇ ਲਾਗੂ ਹੁੰਦਾ। ਜ਼ਮੀਨ ਛੱਡ ਦੋ ਖਾਲੀ, ਉੱਥੇ ਵੀ ਘਾਹ ਉੱਗ ਜਾਂਦਾ। ਇਸੇ ਤਰੀਕੇ ਨਾਲ ਅਸੀਂ ਕੰਮਕਾਰਾਂ ਦੀ ਸਪੇਸ ਛੱਡੀ, ਇੱਥੋਂ ਭੱਜੇ ਬਾਹਰ, ਉਹ ਸਪੇਸ ਭਰੀ ਇਹਨਾਂ ਨੇ ਆ ਕੇ, ਰੇਹੜੀਆਂ ਦੁਕਾਨਾਂ ਇਹਨਾਂ ਨੇ ਲਾਈਆਂ। ਅਸੀਂ ਸਪੇਸ ਛੱਡ ਕੇ ਆਪਦੇ ਮਕਾਨ ਪਲਾਟ ਛੱਡ ਕੇ ਗਏ ਤਾਂ ਇਹਨਾਂ ਨੇ ਆ ਕੇ ਉਹ ਉਹਨਾਂ ਤੇ ਦੱਬੇ।
ਬਈ ਜਿਹੜੇ ਇਹ ਰੋਡਾਂ
ਤੇ ਪ੍ਰਸ਼ਾਸਨ ਕਹਿੰਦਾ ਹੀ ਨਹੀਂ ਕੋਈ ਸਾਡੇ ਪੰਜਾਬੀ ਵੀਰ ਦੀ ਲੱਗੀ ਹੋਵੇ ਰੇਹੜੀ ਤੇ ਝੱਟ ਆ ਜਾਂਦਾ ਚੱਕਣ ਵਾਸਤੇ, ਜਾਂ ਸ਼ਾਮ ਨੂੰ ਪਾਵਰ ਰੋਡ ਤੇ ਜਾ ਕੇ ਦੇਖ ਲਿਓ, ਸਾਰਾ ਗਿੱਲ ਚੌਂਕ ਦੇ ਨੇੜੇ ਟ੍ਰੈਫਿਕ ਜਾਮ ਹੋਈ ਪਈ ਆ।
ਬਈ ਆ ਰੇਹੜੀਆਂ 'ਚ ਵੀ
ਬਿਲਕੁਲ ਹੁਣ ਸਾਡੇ ਅਸੀਂ punjab ਲਈ ਕੁਰਬਾਨੀਆਂ ਕੀਤੀਆਂ ਯਾਰ, ਸਾਡੇ ਸਾਡੇ ਪੁਰਖਿਆਂ ਨੇ ਕੀਤੀਆਂ, ਅਸੀਂ ਇੱਥੋਂ ਦੇ ਜੰਮ ਵਾਲਾ, ਸਾਡੇ ਲੋਕ ਉਹ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹਰੇਕ ਚੀਜ਼ ਹੀ ਹੋਣੀ ਚਾਹੀਦੀ ਆ। ਆ ਤਾਂ ਨੌਕਰੀਆਂ ਦੇ ਵਿੱਚ ਵੀ ਹੁਣ ਤੋਂ ਹਰਿਆਣਾ ਹਿਮਾਚਲ ਤੋਂ ਆ ਕੇ ਨੌਕਰੀਆਂ ਲਈ ਜਾਂਦੇ ਨੇ। ਆ ਚੰਡੀਗੜ੍ਹ ਦੇ ਨਾਲੇ ਜਾ ਕੇ ਦੇਖ ਲਓ, ਕੋਈ ਪੰਜਾਬੀ ਨਹੀਂ ਹੈਗਾ, ਸਾਰੇ ਹਿਮਾਚਲ ਦੇ ਕੁਆਟਰ ਪਾਈ ਬੈਠੇ ਆ। ਤੇ punjab ਦਾ ਬੇੜਾ ਗਰਕ ਕਰਤਾ ਸਾਡੇ ਦਾ।
ਬਈ ਇੱਕ ਵੱਡੀ ਗੱਲ ਇਹ ਵੀ ਆ ਕਿ ਇਹਨਾਂ ਭਈਆਂ ਬਗੈਰ ਲੁਧਿਆਣੇ ਦੀਆਂ ਫੈਕਟਰੀਆਂ ਚੱਲ ਜਾਣਗੀਆਂ?
ਚੱਲਣਗੀਆਂ, ਜਦੋਂ ਨਹੀਂ ਸੀ ਉਦੋਂ ਵੀ ਤਾਂ ਚੱਲਦੀਆਂ ਸੀ, ਜਦੋਂ ਲੇਬਰ ਹੈ ਨਹੀਂ ਸੀ।
ਕਿਵੇਂ ਚੱਲਣਗੀਆਂ? ਪਰ ਲੱਗਦਾ ਨਹੀਂ ਉਹਨਾਂ ਦੇ ਆਉਣ ਨਾਲ ਇਹ ਚੀਜ਼ ਬਹੁਤ ਵਧੀਆ, ਫੈਕਟਰੀਆਂ ਦਾ ਕੰਮ ਵਧੀਆ
ਮੈਂ ਕਿਹਾ ਜੀ ਫੈਕਟਰੀਆਂ ਨੇ ਕੰਮ ਵਧਾਇਆ ਨਹੀਂ, ਫੈਕਟਰੀਆਂ ਨੇ ਆਪਦਾ ਰੁਪਈਆ ਬਚਾਉਣਾ ਸ਼ੁਰੂ ਕੀਤਾ, ਸਸਤੀ ਲੇਬਰ ਦੇ ਕੇ ਪੰਜਾਬੀਆਂ ਨੂੰ ਕੱਢਿਆ। ਏਵਨ ਸਾਈਕਲ ਦੇ ਵਿੱਚ ਕੰਮ ਕਰਦੇ ਰਹੇ ਆਪਣੇ ਪੁਰਾਣੇ ਟਾਈਮ 'ਚ ਅਸੀਂ, ਤਾਂ ਏਵਨ ਸਾਈਕਲ ਸਾਡੇ ਪੰਜਾਬੀਆਂ ਦੇ ਮੁੰਡਿਆਂ ਦੇ ਸਿਰ ਤੇ ਸੁਪਰਵਾਈਜ਼ਰ ਭਈਆ ਸੀ। ਅਸੀਂ ਉਹਦੇ ਥੱਲੇ ਘੱਟੋ ਘੱਟ ਸੱਤਰ ਤੋਂ ਅੱਸੀ ਮੁੰਡੇ ਕੰਮ ਕਰਦੇ ਸੀ ਇੱਕ ਭਈਏ ਦੇ ਥੱਲੇ। ਭਈਆ ਜਿਹੜੇ ਫੈਕਟਰੀਆਂ ਦੇ ਮਾਲਕ ਆ ਜਾਂ ਖੇਤੀ ਜ਼ਿਮੀਂਦਾਰਾਂ ਨੇ ਇਹਨਾਂ ਨੂੰ ਵਾੜਿਆ, ਉਹ ਸਿਰਫ ਤੇ ਸਿਰਫ ਪੈਸੇ ਦੇ ਲਾਲਚੀ ਹੋ ਗਏ, ਹੋਰ ਕੱਖ ਨਹੀਂ ਇਹਦੇ ਵਿੱਚ। ਅਸੀਂ ਕਹਿੰਦੇ ਤੁਸੀਂ ਜੰਮ ਜੰਮ ਭਈਏ ਰੱਖੋ, ਪਰ ਉਹਦੇ ਬੈਕਗ੍ਰਾਉਂਡ ਵੈਰੀਫਿਕੇਸ਼ਨ ਕਰਾਓ, ਕਿਉਂਕਿ ਆਹ ਭਈਆ ਹੁਣ ਜਿਹੜਾ ਇਹ ਜਿਹਨੇ ਆਹ ਕਾਂਡ ਕੀਤਾ ਸਾਰਾ, ਇਹ ਰੇਪ ਦੇ ਕੇਸ ਚੋਂ ਛੁੱਟ ਕੇ ਆਇਆ ਯੂਪੀ ਚੋਂ, ਤੇ ਇਹਦੀ ਪੁਲਿਸ ਵੈਰੀਫਿਕੇਸ਼ਨ ਪਹਿਲਾਂ ਹੀ ਹੋਈ ਹੁੰਦੀ, ਕੋਈ ਕਿਸੇ ਨੇ ਬੰਦੇ ਨੇ ਕੰਮ ਤੇ ਨਹੀਂ ਰੱਖਣਾ ਸੀ ਇਹਨੂੰ, ਆਪੀ ਵਾਪਸ ਮੁੜ ਜਾਂਦਾ।
ਕੰਮ ਪਰ
ਪਰ ਨਹੀਂ, ਅੰਨੀ ਪੀਂਦੀ ਆ, ਕੁੱਤਾ ਚੱਟੀ ਜਾਂਦਾ। ਜਿਹੜਾ ਆਉਂਦਾ ਇੱਥੇ punjab 'ਚ ਧਰਮਸ਼ਾਲਾ ਬਣਾਈ ਆ, ਉੱਥੇ ਝੁੱਗੀ ਪਾ ਲਓ, ਉੱਥੇ ਝੁੱਗੀ ਪਾ ਲਓ। ਫਿਰ ਸਾਡੇ ਤਾਂ ਦਿਮਾਗਾਂ 'ਚ ਇੱਕ ਗੱਲ ਪਾਤੀ, ਹਮ ਦੋ ਹਮਾਰੇ ਦੋ। ਇਹਨਾਂ ਦੇ ਅੱਠ ਅੱਠ ਨੌ ਦਸ ਦਸ ਨਿਆਣੇ ਆ, ਉਹਨਾਂ ਦੀਆਂ ਵੋਟਾਂ ਵੀ ਬਣਨੀਆਂ ਕੱਲ ਕੱਲਾਂ ਨੂੰ, ਠੀਕ ਆ। ਰੋਪੜ ਨੇੜੇ ਘਟਨਾ ਦੇਖ ਹੀ ਲਈ, ਭਈਆਂ ਦਾ ਸਰਪੰਚ ਆ, ਉਹਦੇ ਮੁੰਡੇ ਨੇ ਸ਼ਰੇਆਮ ਗਾਲਾਂ ਕੱਢੀਆਂ ਤਿੰਨ ਚਾਰ ਜਣਿਆਂ ਨੇ ਇਕੱਠਿਆਂ ਹੋ ਕੇ।
ਹਾਂ, ਵੀ ਹੈਕਾਂ 'ਚ ਵੱਜੋ ਕਹਿੰਦੇ
ਉਹ ਕਹਿੰਦੇ ਕੀ ਕਰੋਗੇ, ਪੰਚਾਇਤ ਹੀ ਕਰੋਗੇ, ਪੰਚਾਇਤ ਸਾਡੀ ਆ, ਹਾਂ ਬੱਚੋ ਪੰਜਾਬੀ ਉਹ ਇੱਕ ਚ ਤੇ ਮਰ ਗਏ ਸਾਡੇ ਪੰਜਾਬੀ, ਹਜੇ ਵੀ ਅਸੀਂ ਏਕਾ ਨਹੀਂ ਕਰ ਰਹੇ, ਅਸੀਂ ਸਿਰ ਨਹੀਂ ਜੋੜ ਕੇ ਗੱਲ ਕਰ ਰਹੇ।
ਬਈ ਕੀ ਇਹੋ ਜਿਹੇ ਬੰਦਾ ਜਿਹੜਾ ਇਹੋ ਜਿਹਾ ਕੁਝ ਕਰਦਾ ਵਾ, ਕੀ ਸਜ਼ਾ ਹੋਣੀ ਚਾਹੀਦੀ?
ਮੈਂ ਤਾਂ ਕਹਿੰਦਾ ਜੀ ਜੇ ਜੱਜ ਸਾਹਿਬ, ਅਦਾਲਤਾਂ ਸਾਡੀਆਂ ਬਹੁਤ ਵਧੀਆ ਨੇ, ਪਰ ਜੇਕਰ ਜੱਜ ਸਾਹਿਬ ਇਹਨੂੰ ਖੁੱਲੇ ਦੇ ਵਿੱਚ ਕਿਤੇ ਨਾ ਇੱਕ ਦਿਨ ਰੱਖ ਕੇ ਸ਼ਰੇਆਮ ਉਦੋਂ ਫਾਂਸੀ ਤੇ ਚੜਾਉਣ, ਤਾਂ ਮੈਂ ਕਹਿੰਦਾ ਇੱਕ ਮਿਸਾਲ ਸੈੱਟ ਹੋ ਜੂ। ਕਿਸੇ ਬੱਚੇ ਨਾਲ ਜਾਂ ਕਿਸੇ ਕਿਸੇ ਨਾਲ ਵੀ ਜ਼ੁਲਮ ਕਰਨ ਲੱਗਿਆ ਇਹੋ ਜਿਹਾ ਕੋਈ ਪ੍ਰਵਾਸੀ ਭਈਆ ਸੌ ਵਾਰੀ ਸੋਚੂਗਾ ਯਾਰ ਐਦਾਂ ਫਾਂਸੀ ਮਿਲਣੀ ਆ। ਜੇ ਕੋਈ ਜੱਜ ਸਾਹਿਬ ਚੰਗੇ ਹੋਏ ਨਾ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਪਹਿਲਾਂ ਕਿਉਂ ਸੀ ਇਸੇ ਤਰੀਕੇ ਸੀ ਕਿ ਪਹਿਲਾਂ ਖੁੱਲੇ ਦੇ ਵਿੱਚ ਸ਼ਰੇਆਮ ਅੰਗਰੇਜ਼ਾਂ ਦੇ ਟਾਈਮ 'ਚ ਵੀ ਟੰਗ ਦਿੰਦੇ ਸੀਗੇ, ਪਤਾ ਲੱਗਦਾ ਸੀਗਾ ਕੋਲੋਂ ਲੰਘਣ ਲੱਗੇ ਵੀ।
ਟੰਗ ਦਿੱਤਾ ਜਾਂਦਾ ਰੱਖ।
ਉਹ ਕਹਿੰਦੇ ਨਾ ਵੀ ਇੱਕ ਕਾਂ ਮਾਰ ਕੇ ਟੰਗ ਦੋ ਤੇ ਚਾਰਾਂ ਨੂੰ ਕੰਨ ਹੋ ਜਾਂਦੇ ਆ, ਖੇਤ 'ਚ ਨਹੀਂ ਕੋਈ ਵੜਦਾ। ਉਹ ਹਾਲ ਇੱਕ ਕਰਨਾ ਪੈਣਾ ਸਾਡੀਆਂ ਅਦਾਲਤਾਂ ਨੂੰ, ਸਾਡੇ ਪ੍ਰਸ਼ਾਸਨ ਨੂੰ। ਤੇ ਸਾਡੇ ਪੰਜਾਬੀ ਮੁੰਡਿਆਂ ਦਾ ਤੁਸੀਂ ਐਨਕਾਊਂਟਰ ਕਰੀ ਜਾਂਦੇ ਹੋ ਯਾਰ, ਜਿਹਨੇ ਜਿਹਨੇ ਬੱਚੇ ਨਾਲ ਕੁਛ ਟੱਚ ਵੀ ਨਹੀਂ ਕੀਤਾ, ਬੱਚਾ ਵੀ ਸਹੀ ਸਲਾਮਤ ਮਿਲ ਗਿਆ, ਰੋਟੀ ਪਾਣੀ ਵੀ। ਦੂਜੇ ਪਾਸੇ ਤੁਸੀਂ ਆ ਭਈਆ ਇੰਨੀ ਹੈਵਾਨੀਅਤ ਕਰ ਜਾਂਦਾ ਤੇ ਉਹਨੂੰ ਤੁਸੀਂ ਦਿਖਾਉਂਦੇ ਤੱਕ ਵੀ ਨਹੀਂ।
ਬਾਈ ਇੱਕ ਗੱਲ ਹੁਣ ਇਹ ਵੀ ਤਾਂ ਗਏ ਹੋਏ ਨੇ,
ਹੁਣ ਮੈਂ ਹੁਣ ਮੈਂ ਉਹਨਾਂ ਵਿਦਵਾਨਾਂ ਨੂੰ ਜਵਾਬ ਦਿੰਦਾ, ਜਦੋਂ ਉਹਨਾਂ ਕੰਟਰੀਆਂ 'ਚ ਪਹਿਲਾਂ ਜਾਂਦੇ ਨੇ, ਉਹਨਾਂ ਨਾਲ ਕਦੇ ਵੀ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ ਇਹਨਾਂ ਦਾ। ਸਾਡੇ ਮੁੰਡੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਲਾਉਂਦੇ ਆ।
ਲਾਉਂਦੇ ਆ,
ਨੰਬਰ ਦੋ, ਪਾਸਪੋਰਟ ਬਣਨ ਵੇਲੇ ਉਹਦੀ ਵੈਰੀਫਿਕੇਸ਼ਨ ਹੁੰਦੀ ਆ ਕਿ ਇਹਦੇ ਤੇ ਕੋਈ ਕੇਸ ਤਾਂ ਨਹੀਂਗਾ।
ਵੈਰੀਫਿਕੇਸ਼ਨ
ਜਿੰਨਾ ਚਿਰ ਕੇਸ ਹੁੰਦਾ ਓਨਾ ਚਿਰ ਪਾਸਪੋਰਟ ਨਹੀਂ ਬਣਦਾ। ਫਿਰ ਉਸ ਤੋਂ ਬਾਅਦ ਜਦੋਂ ਉਹਦਾ ਵੀਜ਼ਾ ਆਉਂਦਾ, ਉਦੋਂ ਮੈਡੀਕਲ ਹੁੰਦਾ, ਵੈਰੀਫਿਕੇਸ਼ਨ ਹੁੰਦੀ ਆ, ਠੀਕ ਆ।
ਮੈਡੀਕਲ ਹੁੰਦਾ ਉਹਦਾ,
ਉਹ ਉਹ ਦੇਸ਼ ਦੇਖਦੇ ਨੇ
ਐਮਬੈਸੀ ਵਾਲੇ ਵੀ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਦੇ ਆ।
ਕਿ ਚੈੱਕ ਕਰਦੇ ਆ, ਉਹ ਦੇਸ਼ ਦੇਖਦੇ ਨੇ ਕਿ ਯਾਰ ਇਹਦੇ ਤੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਆ, ਇਹਦਾ ਪਿਛਲੇ ਕ੍ਰਿਮੀਨਲ ਰਿਕਾਰਡ ਤਾਂ ਨਹੀਂਗਾ।
ਉਹ ਤਾਂ ਸਗੋਂ ਉਹਨਾਂ ਦੇ ਆਲੇ ਦੁਆਲੇ ਦੀ ਵੀ ਜਾਣਕਾਰੀ ਲੈਂਦੇ ਨੇ, ਆਂਢ ਗੁਆਂਢ ਦੀ ਹੋ ਗਈ, ਗਵਾਹੀ ਲੈਂਦੇ ਨੇ ਸਾਰੀ।
ਗਵਾਹੀ ਲੈਂਦੇ ਆ ਆਂਢ ਗੁਆਂਢ ਦੀ ਵੀ ਭਾਈ ਬੰਦਾ ਠੀਕ ਆ ਇਹ। ਤੇ ਇੱਥੇ ਕੀ ਵਾ, ਭਈਆ ਚੜਦਾ ਉੱਥੋਂ ਟ੍ਰੇਨ ਤੋਂ, ਪਤਾ ਨਹੀਂ ਟਿਕਟ ਲੈਂਦਾ ਕਿ ਨਹੀਂ ਲੈਂਦਾ, ਫਲੱਸ਼ ਦੇ ਵਿੱਚ ਬਹਿ ਕੇ ਆ ਜਾਂਦਾ, ਇੱਥੇ ਆ ਕੇ ਚਾਰਾਂ ਸਾਲਾਂ ਨੂੰ ਮਕਾਨ ਪਾ ਕੇ ਬਹਿ ਜਾਂਦਾ। ਇਹਨਾਂ ਦਾ ਕੰਪੈਰੀਜ਼ਨ ਸਾਡੇ ਉਹਨਾਂ ਐਨ ਆਰ I ਭਰਾਵਾਂ ਨਾਲ ਕਦੇ ਵੀ ਨਹੀਂ ਹੋ ਸਕਦਾ। ਤੇ ਨੰਬਰ ਦੋ ਤੇ history ਦੇ ਵਿੱਚ ਮੈਨੂੰ ਇੱਕ ਵੀ ਕੇਸ ਇਦਾਂ ਦਾ ਦਿਖਾ ਦਿਓ ਕਿ ਕਿਸੇ ਨੇ ਦਰਿੰਦਗੀ ਇੰਨੀ ਕੀਤੀ ਹੋਵੇ ਕਿਸੇ ਪੰਜਾਬੀ ਨੇ, ਸਰਦਾਰ ਨੇ, ਪੰਜਾਬੀ ਨੇ, ਸਿੱਖ ਵੀ ਛੱਡੋ, ਕਿਸੇ ਪੰਜਾਬੀ ਹਿੰਦੂ ਵੀਰ ਨੇ ਵੀ ਨਹੀਂ ਕੀਤੀ ਹੋਣੀ ਯਾਰ।
ਕਿਸੇ ਪੰਜਾਬੀ ਬੰਦੇ, ਕਿਸੇ ਸਿੱਖ ਬੰਦੇ
ਜਿਹੜਾ ਆ ਇਹਨਾਂ ਦੀ ਮੈਂਟੈਲਿਟੀ ਆ, ਉਹ ਪੰਜਾਬ ਦਾ ਜੰਮਿਆ ਹੋਇਆ ਕਦੇ ਵੀ ਨਹੀਂ ਕਰ ਸਕਦਾ, ਚਾਹੇ ਉਹ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਚਾਹੇ ਈਸਾਈ ਆ, ਉਹ ਕਦੇ ਨਹੀਂ ਕਰ ਸਕਦਾ। ਜਿਹੜੀ ਮੈਂਟੈਲਿਟੀ, ਦਿਮਾਗੀ ਸੰਤੁਲਨ ਇਹਨਾਂ ਦੇ ਨੇ, ਜਿੰਨੀ ਇਹਨਾਂ ਦੇ ਅੰਦਰ ਜ਼ਹਿਰ ਆ, ਉਹ ਪੰਜਾਬ ਦਾ ਜੰਮਿਆ ਹੋਇਆ ਕਿਸੇ ਧਰਮ ਦਾ ਵੀ ਬੰਦਾ ਨਹੀਂ ਕਰ ਸਕਦਾ। ਬਿਲਕੁਲ ਹੋਣੀ ਚਾਹੀਦੀ ਆ। ਜੇਕਰ ਇਹ ਕਾਂਡ ਨੂੰ ਤੁਸੀਂ ਨਿਰਭਇਆ ਕਾਂਡ ਨਾਲ ਜੋੜ ਕੇ ਦੇਖੋ, ਨਿਰਭਇਆ ਕਾਂਡ ਹੋਇਆ ਦਿੱਲੀ 'ਚ, ਸਾਰਾ ਦੇਸ਼ ਉਤਰਿਆ ਸੀਗਾ ਸੜਕਾਂ ਤੇ। ਤੇ ਯਾਰ ਉਹ ਤਾਂ ਬੱਚੀ ਸਾਨੇ ਅਸੀਂ ਕਹਿੰਦੇ ਆ, ਉਹ ਵੀ ਬੱਚੀ ਸਾਡੀ ਸੀ, ਉਹ ਉਮਰ ਤਾਂ ਸੀਗੀ ਨਾ ਉਹਦੀ ਵੱਡੀ, ਇਹ ਤਾਂ ਬੱਚਾ ਹੀ ਪੰਜ ਸਾਲ ਦਾ ਸੀ ਯਾਰ, ਜਿਹਨੂੰ ਤੁਤਲਾ ਬੋਲਦਾ ਸੀ ਉਹ, ਜਿਹਨੂੰ ਬੋਲਣਾ ਵੀ ਨਹੀਂ ਆਉਂਦਾ ਸੀ।
ਬੋਲਣਾ ਵੀ ਨਹੀਂ ਸੀ।
ਉਹਨੇ ਆ ਕੇ ਕਿਤੇ ਜੇ ਜਿਉਂਦਾ ਰਹੇ ਇਹਨਾਂ ਤੋਂ, ਉਹ ਤੋਂ ਦੱਸ ਵੀ ਨਹੀਂ ਹੋਣਾ ਸੀਗਾ ਕਿ ਮੇਰੇ ਨਾਲ ਕੀ ਹੋਇਆ। ਉਹ ਉਹ ਇੰਨੇ ਛੋਟੇ ਬੱਚੇ ਦੇ ਲਈ ਅਸੀਂ ਯਾਰ ਲਹਿਰ ਨਹੀਂ ਖੜੀ ਕਰ ਸਕਦੇ, ਅਸੀਂ ਇੰਨੇ ਹੀ ਮਰ ਗਏ। ਸਾਨੂੰ ਦੱਸੋ ਯਾਰ ਮੀਡੀਆ ਵਾਲਿਆਂ ਨੂੰ ਕਿੱਥੇ ਤੁਸੀਂ ਆਉਣਾ, ਅਸੀਂ ਆਵਾਂਗੇ, ਤੁਹਾਡੀ ਆਵਾਜ਼ ਸਾਰੇ ਦੇਸ਼ ਦੇ ਵਿੱਚ, ਸਾਰੇ ਵਰਲਡ 'ਚ ਲੈ ਕੇ ਜਾਵਾਂਗੇ। ਇਕੱਠਾ ਤਾਂ ਇੱਕਾ ਤਾਂ ਕਰੋ ਯਾਰ, ਹੋਵੋ ਇੱਕ ਦਿਨ ਇਕੱਠੇ ਸਾਰੇ, ਕਰੋ ਕੋਈ ਫੈਸਲਾ ਇਸ ਚੀਜ਼ ਤੇ ਸਖਤ, ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਇੱਕ ਕੋਈ ਹੋਰ ਹਰ ਹਰਵੀਰ ਨਾ ਦੇਖੀਏ ਐਦਾਂ ਕਿਸੇ ਦੇ ਰਾੜ ਵਾਲਾ ਜਾਂ ਕਿਸੇ ਦੇ ਗਲ ਘੁੱਟ ਕੇ ਮਾਰਨ ਵਾਲਾ। ਇਹ ਸਾਨੂੰ ਕਰਨਾ ਪਊਗਾ। ਕੋਈ ਦੇਣ ਜਿਹੜੇ ਸਾਡੇ ਬੁੱਧੀਜੀਵੀ ਆ, ਸਾਡੇ ਲੀਡਰ ਨੇ, ਸਾਡੇ ਆਗੂ ਨੇ, ਦੇਣ ਕੋਈ ਕਾਲ, ਆਵਾਂਗੇ ਅਸੀਂ ਵੀ ਉਹਨਾਂ ਨੂੰ ਕਵਰ ਕਰਾਂਗੇ। ਸਾਰਾ ਪੰਜਾਬ ਇਕੱਠਾ ਹੋਊਗਾ, ਸਾਰਾ ਦੇਸ਼ ਇਕੱਠਾ ਹੋਊਗਾ, ਸਾਰੇ ਜਣੇ ਆਉਣਗੇ, ਮੂਹਰੇ ਤਾਂ ਲੱਗੇ ਕੋਈ, ਅਸੀਂ ਵੀ ਮੂਹਰੇ ਲੱਗਣ ਨੂੰ ਤਿਆਰ ਆ। ਜੇਕਰ ਸਾਡੇ ਨਾਲ ਚਾਰ ਬੰਦੇ ਇਹਨਾਂ ਦੇ ਪੋਲੀਟੀਕਲ ਪਾਰਟੀਆਂ ਦੇ ਜਾਂ ਕੋਈ ਹੋਰ ਆਗੂ ਖੜੇ ਹੋਣ, ਅਸੀਂ ਵੀ ਤੁਰਦਿਆਂ ਨਾਲ ਉਹਨਾਂ ਦੀ ਗੱਲ ਅੱਗੇ ਲੈ ਕੇ ਜਾਣ ਲਈ ਕਿ ਬਣਾਓ ਮੁਹਿੰਮ ਸਾਰੇ ਦੇਸ਼ 'ਚ। ਇਹਨਾਂ ਦੀ ਗੱਲ ਮੈਂ ਕਰਦਾ ਕਿ ਇੱਥੇ ਵਿਤਕਰਾ ਪੁਲਿਸ ਜਿਹੜੀ ਕਰ ਰਹੀ ਆ ਨਾ, ਇਹ ਪਛਤਾਉਣਾ ਪੁਲਿਸ ਨੂੰ ਵੀ ਪੈਣਾ। ਭਵਿੱਖ ਦੇ ਵਿੱਚ ਦੇਖੀ ਜਾਇਓ ਕੀ ਹਾਲ ਹੋਣਾ।